Brought you by Independence. कण कण में स्वाद, कण कण में भारत।
ਯੋਗ ਸਟੇਜ ਤੇ ਵਿਰਾਜਮਾਨ ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਚਰਨ ਕੌਰ ਜੀ, ਮੇਰੇ ਤੋਂ ਪਹਿਲਾਂ ਬੋਲ ਕੇ ਗਏ ਬਾਪੂ ਬਲਕੌਰ ਸਿੰਘ ਜੀ, ਸਾਡੇ ਬੀਡੀਪੀਓ ਸਾਹਿਬ, ਐਸਡੀਓ ਸਾਹਿਬ, ਸਾਰਾ ਪ੍ਰਸ਼ਾਸਨ, ਮੇਰੇ ਸਾਹਮਣੇ ਬੈਠੇ ਹੋਏ ਸਾਰੇ ਨਗਰ ਨਿਵਾਸੀ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਰਲ ਕੇ ਪਹਿਲਾਂ ਨਗਰ ਦਾ, ਫਿਰ ਇਲਾਕੇ ਦਾ ਵਿਕਾਸ ਕਰਨਾ ਗਾ, ਜਿਹੜੀਆਂ ਅਧੂਰੇ ਕੰਮ ਨੇ ਉਹਨਾਂ ਨੂੰ ਪੂਰਾ ਕਰਨਾ। ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਨੇ ਕਿਹਾ ਕਿ ਅਸੀਂ ਰਲ ਮਿਲ ਕੇ ਕਿਵੇਂ ਡਿਵੈਲਪਮੈਂਟ ਕਰ ਸਕਦੇ ਹਾਂ, ਉਸ ਬਾਰੇ ਸੋਚੀਏ। ਮੈਂ ਹਰੇਕ ਪਿੰਡ ਜਾ ਕੇ ਇੱਕ ਗੱਲ ਕਹਿਣਾ ਹੁੰਦਾ, ਸਾਰੇ ਨਗਰ ਨਿਵਾਸੀ ਮੂਸੇ ਵਾਲੇ ਬੈਠੇ ਆ, ਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਭਾਵੇਂ ਆਪਾਂ ਪਾਰਟੀਆਂ 'ਚ ਹੋ ਜਾਇਆ ਕਰੀਏ ਕਿ ਮੈਂ ਫਲਾਨੀ 'ਚ ਆ, ਫਲਾਨੀ 'ਚ ਆ, ਪਰ ਜਦੋਂ ਪਿੰਡ ਦਾ ਸਾਂਝਾ ਕੰਮ ਆ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਉਹ ਆਪਾਂ ਰਲ ਕੇ ਕਰਨਾ, ਸਿਰ ਜੋੜ ਕੇ ਕਰਨਾ, ਮੌਕਾ ਹੁੰਦਾ ਜੇ ਕਰ ਲਈਏ। ਮੈਂ ਇੱਥੋਂ ਦੀ ਇੱਕ ਦਿਨ ਲੰਘਿਆ ਜਾਂਦਾ ਸੀਗਾ, ਮੈਨੂੰ ਮੁੰਡੇ ਮਿਲ ਗਏ ਜੀ, ਕਹਿੰਦੇ ਸ਼ੈੱਡ ਬਹੁਤ ਸੋਹਣਾ ਬਣਿਆ ਵਾ, ਜੇ ਤੁਸੀਂ ਥੱਲੇ ਇੰਟਰਲੋਕ ਲਵਾ ਦਿਓ ਤਾਂ ਬਹੁਤ ਵਧੀਆ ਹੋ ਜੂ। ਇਹੋ ਜਿਹਾ ਸ਼ੈੱਡ ਦੇਖੋ ਸਾਂਝੇ ਕੰਮ ਵਾਸਤੇ, ਕਿੰਨੇ ਵੀ ਸਾਂਝੇ ਕੰਮ ਹੋਣ, ਬਹੁਤ ਵਧੀਆ ਹੈਗਾ। ਇੱਥੇ ਤੁਸੀਂ ਵੱਡੇ ਤੋਂ ਵੱਡਾ ਸਮਾਗਮ ਵੀ ਕਰ ਸਕਦੇ ਹੋ, ਖੁੱਲ੍ਹਾ ਗਾ। ਤਾਂ ਮੈਂ ਉਸੇ ਦਿਨ ਕਹਿ ਕੇ ਤਾਂ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਥੱਲੇ ਇੰਟਰਲੋਕ ਲੱਗ ਜੂ। ਫਿਰ ਮੈਂ ਮਾਤਾਵਾਂ ਉੱਥੇ ਲੰਗਰ ਪਕਾ ਰਹੀਆਂ ਸੀ ਸਾਹਮਣੇ, ਤਾਂ ਮੈਂ ਉੱਥੇ ਵੀ ਕਿਹਾ, ਮੈਂ ਹੁਣ ਵੀ ਕਹਿਣਾ ਕਿ ਉੱਥੇ ਜਿੱਥੇ ਸਾਹਮਣੇ ਉੱਥੇ ਸ਼ੈੱਡ ਪਾਉਣਾ ਗਾ, ਤਾਂ ਕਿ ਜਦੋਂ ਵੀ ਕਿਤੇ ਇੱਥੇ ਪ੍ਰੋਗਰਾਮ ਹੁੰਦਾ ਤਾਂ ਲੰਗਰ ਦਾ ਪ੍ਰੋਗਰਾਮ ਹੁੰਦਾ, ਮਾਤਾਵਾਂ ਉੱਥੇ ਛਾਵੇਂ ਬੈਠ ਜਾਣ। ਉਹ ਸਾਹਮਣੇ ਤੁਸੀਂ ਮੰਗ ਕੀਤੀ ਸੀ ਉੱਥੇ ਸ਼ੈੱਡ ਪਾਉਣ ਦੀ। ਇਸ ਤਰ੍ਹਾਂ ਅੱਜ ਜਿਵੇਂ ਆਪਾਂ ਮਾਤਾ ਜੀ ਨੇ ਅੱਗੇ ਨੀਂਹ ਪੱਥਰ ਰੱਖਿਆ ਗਾ ਤੁਹਾਡੀ ਡਿਸਪੈਂਸਰੀ ਦਾ, ਇਹ 28 ਲੱਖ ਰੁਪਏ ਦੇ ਨਾਲ ਤਿਆਰ ਹੋਣੀ ਹੈਗੀ ਟੋਟਲ ਜਿਹੜੀ ਡਿਸਪੈਂਸਰੀ ਹੈਗੀ, ਜਿਹਦੇ ਨਾਲ ਤੁਹਾਨੂੰ ਸਹੂਲਤਾਂ ਮਿਲਣੀਆਂ ਨੇ। ਇਹ ਤੁਸੀਂ, ਮੈਂ ਇੱਕ ਗੱਲ ਕਹਿਣਾ ਗਾ, ਇੱਥੇ ਐਸਡੀਓ ਸਾਹਿਬ ਵੀ ਬੈਠੇ ਆ, ਸਾਡੇ ਜੇਈ ਬੀਡੀਪੀਓ ਸਾਹਿਬ ਬੈਠੇ ਆ, ਇਹਦੀ ਨਿਗਰਾਨੀ ਕਰਨੀ ਤੁਹਾਡਾ ਜ਼ਿੰਮੇਵਾਰੀ ਹੈ। ਜਿਹੜਾ ਮਟੀਰੀਅਲ ਲੱਗਦਾ, ਜਿਵੇਂ ਲੱਗਦਾ ਗਾ, ਮੈਂ ਮਾਫ ਕਰਨਾ, ਸਰਕਾਰੀ ਚੀਜ਼ ਨੂੰ ਤਾਂ ਇਹ ਸਮਝਣ ਲੱਗ ਗਏ ਵੀ ਜਿੰਨੀ ਆ ਗਈ ਇਹ ਤਾਂ ਛਕਣ ਛਕਾਉਣ ਵਾਸਤੇ ਹੀ ਆਈ ਹੈ। ਪਰ ਜੇ ਤੁਸੀਂ ਨਿਗਰਾਨੀ ਕਰੋਗੇ, ਬਣੂਗੀ ਤਾਂ ਬਿਲਡਿੰਗ ਵਧੀਆ ਬਣ ਜੂ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਇੱਕ ਸਹੂਲਤ ਹੋਊਗੀ। ਜਦੋਂ ਇੱਕ ਵਾਰੀ ਚੰਗੀ ਚੀਜ਼ ਬਣ ਜਾਂਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੰਮ ਦਿੰਦੀ ਆ। ਜਿਵੇਂ ਮੈਂ ਹੁਣ ਪਿੰਡਾਂ 'ਚ ਜਾਂਦਾ, ਤੁਹਾਡੇ ਵੀ ਖਾਲਾਂ ਵਾਸਤੇ, ਪਾਈਪਲਾਈਨਾਂ ਵਾਸਤੇ ਵਾਹਵਾ ਪੈਸੇ ਦਿੱਤੇ, ਪਰ ਕਈ ਖਾਲ ਹੁਣ 5 ਸਾਲ ਵੀ ਨਹੀਂ ਹੋਏ ਉਦੋਂ ਹੀ ਡਿੱਗ ਪਏ। ਤੇ ਜਦੋਂ ਅਸੀਂ ਪੁੱਛਦੇ ਹਾਂ ਵੀ ਅਸੀਂ ਤਾਂ ਜੀ ਖੇਤ ਗਏ ਨਹੀਂ, ਤੇ ਫਿਰ ਠੇਕੇਦਾਰ ਨੇ ਕੀ ਲੈਣਾ, ਉਹ ਤਾਂ ਜਿਹੇ ਜਿਹਾ ਬਣਾ ਕੇ ਤੁਰ ਜੂਗਾ ਤੇ ਖਾਲ ਆਪਣਾ ਡਿੱਗੂਗਾ। ਜੇ ਆਪਾਂ ਕਿਤੇ ਵੀ ਕੋਈ ਚੀਜ਼ ਬਣਦੀ ਹੈ, ਨਿਗਰਾਨੀ ਕਰਨਾ, ਆਪਣੇ ਉੱਤੇ ਖੜ੍ਹ ਕੇ ਕੰਮ ਕਰਾਉਣਾ ਜ਼ਿੰਮੇਵਾਰੀ ਆਪਣੀ ਹੈਗੀ।
ਪੈਸਾ ਵਾਰ-ਵਾਰ ਨਹੀਂ ਮਿਲਦਾ, ਜਦੋਂ ਇੱਕ ਵਾਰ ਮਿਲ ਜਾਂਦਾ ਜੇ ਚੰਗੀ ਤਰ੍ਹਾਂ ਬਣ ਜੇ ਤਾਂ ਉਹ ਲੰਮਾ ਸਮਾਂ ਨਿਭ ਜਾਂਦੀ ਹੈ ਤੇ ਨਹੀਂ ਨਾਲ ਦੀ ਨਾਲ ਹੀ ਟੁੱਟ ਜਾਂਦੀ ਹੈ। ਸੋ ਮੈਂ ਇਹੀ ਬੇਨਤੀ ਕਰਦਾ, ਦੂਜੀ ਬੇਨਤੀ ਕਰਦਾ ਕਿ ਇਸ ਨਗਰ ਦਾ ਨਾਂ ਇਕੱਲੇ ਪੰਜਾਬ 'ਚ ਨਹੀਂ, ਅੱਜ ਵਰਲਡ ਦੇ ਵਿੱਚ ਬੋਲਦਾ। ਉਹ ਸਾਡਾ ਛੋਟਾ ਭਰਾ sidhu moosewala, ਜਿੱਥੇ ਵੀ ਜਾਂਦੇ ਹਾਂ ਸਾਡਾ ਮਾਣ ਦੇ ਨਾਲ ਸਿਰ ਉੱਚਾ ਹੋ ਜਾਂਦਾ, ਜਿਸ ਨੇ ਪੱਗ ਨੂੰ ਤੇ ਪੰਜਾਬੀ ਗਾਇਕੀ ਨੂੰ, ਪੰਜਾਬੀ ਮਿਊਜ਼ਿਕ ਨੂੰ ਉੱਥੇ ਪਹੁੰਚਾ ਤਾ ਜਿੱਥੇ ਕੋਈ ਜਾਣਦਾ ਵੀ ਨਹੀਂ। ਉਹਦੀ ਮਿਊਜ਼ਿਕ 'ਤੇ ਉਹ ਲੋਕ ਵੀ ਨੱਚਦੇ ਆ ਜਿਹੜੇ ਆਪਣੀ ਬੋਲੀ ਵੀ ਨਹੀਂ ਸਮਝਦੇ। ਸੋ ਇਸ ਨਗਰ ਦਾ ਜੰਪਲ ਆ, ਜਿੰਨਾ ਵੀ ਉਹਨਾਂ ਦੇ ਨਗਰ ਦੇ ਵਿੱਚ ਉਸ ਵੀਰ ਦੇ ਨਾਂ ਦੇ ਉੱਤੇ ਅਸੀਂ ਕਰ ਸਕਦੇ ਆਂਗੇ। ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੀ ਮਾਣਵੀਂ ਮੀੜੀਆਂ ਤੋਂ ਲੈ ਕੇ ਜਿਹੜੀ ਸੜਕ ਆ ਗਈ ਆ ਜਾਂਦੀ ਹੈ ਇੱਧਰ ਨੂੰ ਕਰਮਗੜ੍ਹ ਉੱਤਾਂ ਵਾਲੀ ਨੂੰ, ਇਹ ਵੀ ਤੁਹਾਡੀ ਛੇਤੀ ਪੈਸੇ ਆ ਗਏ, ਤੁਹਾਡੀ ਸਾਰੀ ਇਹ ਰਿਪੇਅਰ ਕਰਕੇ ਇਹਦੇ 'ਤੇ ਪੀਸੀ ਪਾ ਕੇ ਦੁਬਾਰਾ ਬਣਾਉਣ ਲੱਗੇ ਆਂਗੇ। ਗੁਰਦੁਆਰਾ ਸਾਹਿਬ ਤੱਕ ਤੁਸੀਂ ਉੱਥੋਂ ਲੈ ਕੇ ਜਿਹੜੀ ਸੜਕ ਆਉਂਦੀ ਹੈਗੀ ਗੁਰੂ ਘਰ ਤੱਕ ਆਪਣੀ ਮੇਨ ਅੱਡੇ ਤੋਂ, ਉਹ ਵੀ ਅਸੀਂ ਪਾਤੀ ਆ। ਇਸ ਤੋਂ ਇਲਾਵਾ ਜਿਹੜਾ ਵੀ ਤੁਸੀਂ ਕੋਈ ਹੋਰ ਕੰਮ ਕਹੋਗੇ, ਨਗਰ ਦਾ ਸਾਂਝਾ ਕੰਮ ਆਗਾ, ਜਿਹੜਾ ਨਾਲੇ ਦੇ ਪੈਸੇ ਆ ਜਾਂ ਜਿਵੇਂ ਗਰਾਊਂਡ ਵੀ ਹਜੇ ਸਰਪੰਚ ਸਾਹਿਬ ਨੇ ਜਿਵੇਂ ਦੱਸਿਆਗਾ, ਉਹਦਾ ਕੰਮ ਹੋਇਆ ਪਰ ਹਜੇ ਪੂਰਾ ਹੋਇਆ ਨਹੀਂ, ਅਧੂਰਾ ਰਹਿੰਦਾ ਗਾ। ਜਿਹੜੇ ਵੀ ਉਹਦੇ ਪੈਸੇ ਦੀ ਲੋੜ ਹੋਈ, ਬੀਡੀਪੀਓ ਸਾਹਿਬ ਜਗ੍ਹਾ ਬਹੁਤ ਵੱਡੀ ਹੈਗੀ ਤੇ ਟਰੈਕ ਟਰੂਕ ਪੂਰਾ ਬਣਿਆ ਵਾ, ਉਸ ਨੂੰ ਆਪਾਂ ਕੰਪਲੀਟ ਕਰ ਲਈਏ।
ਠੀਕ ਹੈ ਸਰ,
ਜਿਹੜੇ ਇਹਨਾਂ ਦੀ ਡਾਕੂਮੈਂਟਰੀ ਕਰਨ ਵਾਲਾ ਰਹਿੰਦਾ ਕੋਈ, ਉਹ ਤੁਸੀਂ ਆਪ ਆ ਕੇ ਇੱਥੇ ਘਰੇ ਬੈਠ ਕੇ ਸਾਰਾ
ਕਰ ਦਾਂਗੇ ਸਰ, ਕਰਵਾ ਠੀਕ
ਵਾਲੀਬਾਲ ਦਾ ਨੈਟ ਲੱਗਿਆ ਬਾਈ ਉੱਥੇ ਦਾ ਸਾਰਾ ਸਾਰਾ ਸਮਾਨ ਹੀ ਨਹੀਂ ਹੈਗਾ, ਜਵਾਕਾਂ ਨੇ ਕੋਲੋਂ ਪੈਸੇ ਪਾ ਕੇ ਲਿਆਂਦਾ ਜੀ।
ਤੁਸੀਂ ਮੈਨੂੰ ਐਂ ਕਹਿਣਾ ਨਾ ਬੀਡੀਪੀਓ ਸਾਹਿਬ, ਤੁਸੀਂ ਆਪ ਆ ਜਾਓ। ਜਿਹੜੀ ਇਹਨਾਂ ਦਾ ਕਾਗਜ਼ ਦੇ ਕੰਮ ਹੋਏ ਪਏ ਆ ਉਹ ਨਹੀਂ ਟਾਈਮ ਲੱਗਦਾ ਕਿਉਂਕਿ ਬਹੁਤ ਰੁਝੇਵੇਂ ਆ, ਤੁਸੀਂ ਉਹਨੂੰ ਕੰਪਲੀਟ ਕਰ ਦਿਓ ਪਿਛਲੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਜੀ ਸਰ।
ਜਿਹੜੀ ਅਗਲੀ ਲੋੜ ਆ ਗਈ ਆਪਣੀ, ਕਿੰਨੇ ਪੈਸੇ ਦੀ ਲੋੜ ਆ ਸੀ ਤੁਹਾਨੂੰ, ਉਹ ਐਸਟੀਮੇਟ ਬਣਾ ਕੇ ਤੁਹਾਨੂੰ ਦੇ ਦਾਂਗੇ।
ਉਹ ਐਸਟੀਮੇਟ ਬਣਾ ਕੇ ਦੇ ਦਾਂਗੇ ਸਰ, ਦੇ ਦਾਂਗੇ।
ਸੋ ਮੇਰਾ ਕਹਿਣ ਦਾ ਮਤਲਬ ਆ, ਜਿਵੇਂ ਇੱਕ ਤੁਹਾਡੇ ਵਾਟਰ ਬਾਕਸ ਦਾ ਪਾਣੀ ਨਹੀਂ ਆਉਂਦਾ, ਮੈਨੂੰ ਪਤਾ ਇਹ ਪਿੰਡ ਹੈ ਇਸ ਪਾਸੇ ਨੂੰ ਉੱਚਾ, ਉਹ ਨੀਵੀਂ ਥਾਂ ਲੱਗਿਆ ਹੋਇਆ। ਮੈਂ ਦੋ ਵਾਰੀ SDO JE action ਭੇਜਤੇ, ਉਸ ਕਰਕੇ ਪਿੰਡ ਉੱਚਾ ਉਹ ਨੀਵਾਂ, ਜਿਹੜੇ ਪਾਸੇ ਤਾਂ ਆ ਜਾਂਦਾ ਤਾਂ ਆ ਜਾਂਦਾ, ਨਹੀਂ ਇੱਕ ਕਈ ਏਰੀਏ ਦੇ ਵਿੱਚ ਪਾਣੀ ਬਿਲਕੁਲ ਨਹੀਂ ਆ ਰਿਹਾ ਪੀਣ ਵਾਲਾ। ਉਸ ਵਾਸਤੇ ਵੀ SDO ਤੇ ਅਸੀਂ ਆਖਿਆ ਸੀਗਾ ਵੀ ਕਿ ਦੁਬਾਰੇ ਕੋਈ ਪਾਈਪ ਪਾਉਣੀ ਪਊਗੀ ਇਕੱਲੀ, ਕਿ ਅੱਧੇ ਪਿੰਡ ਨੂੰ ਇੱਕ ਪਾਸੇ ਪਾ ਦਈਏ, ਦੂਜੇ ਜਿਹੜੇ ਪਾਸੇ ਆਉਂਦਾ ਨਾ ਉਹਨੂੰ ਸਿੱਧੀ ਪਾਈਪ ਪਾ ਦਈਏ। ਉਹ ਵੀ ਅਸੀਂ ਲੱਗੇ ਹੋਏ ਆ। ਜਿਵੇਂ ਮੇਰੇ ਤੋਂ ਪਹਿਲਾਂ ਬੇਨਤੀ ਕੀਤੀ ਹੈ ਸਰਪੰਚ ਸਾਹਿਬ ਨੇ, ਦੇਖੋ ਸਿਰਫ 30 ਰੁਪਏ ਮਹੀਨਾ ਆਪਣਾ ਜਿਹੜਾ ਬਿੱਲ ਆਗਾ ਟੂਟੀ ਦਾ, ਉਹ ਬਿੱਲ 30 ਰੁਪਈਆਂ ਦਾ ਕੋਈ ਫਰਕ ਨਹੀਂ ਪੈਂਦਾ ਗਾ। 30 ਦੇ ਨਾਲ ਤੁਸੀਂ ਹਿਸਾਬ ਲਾ ਲਓ ਕਿੰਨੇ ਕੁ ਰੁਪਈਏ ਬਣਦੇ ਨੇਗੇ। ਜੇ ਆਪਾਂ ਦਿੰਦੇ ਰਹੀਏ ਉਹਦੇ ਨਾਲ ਆਪਣੀ ਮੇਨਟੇਨੈਂਸ ਹੁੰਦੀ ਆ, ਉਹਦੇ ਉੱਤੇ ਕੋਈ ਕੰਮ ਕਰਨ ਵਾਲਾ, ਕੋਈ ਜੋੜ ਲਾਉਣ ਵਾਲਾ ਉਹ ਕਰੀਏ। ਦੂਜੀ ਮੇਰੀ ਬੇਨਤੀ ਆ, ਸਾਰੇ ਨਗਰ ਨਿਵਾਸੀ ਬੈਠੇ ਹੋ, ਜਦੋਂ ਮੈਂ ਜਾਣਾ ਕਿ ਸਾਡੇ ਵਾਟਰ ਬਾਕਸ ਦਾ ਟੈਂਕ ਛੋਟਾ ਗਾ, ਪਿੰਡ ਵੱਧ ਗਿਆ, ਪਾਣੀ ਪੂਰਾ ਆਉਂਦਾ ਨਹੀਂ। ਉਹਦੇ 'ਚ ਵੀ ਇੱਕ ਸਰਪੰਚ ਸਾਹਿਬ ਕੀ ਆਉਂਦੀ ਹੈਗੀ ਕਿ ਕਾਗਜ਼ਾਂ 'ਚ ਕਨੈਕਸ਼ਨ 300 ਆ, ਚੱਲ ਰਿਹਾ 600।
ਪਿੰਡ ਹੋ ਗਿਆ ਵੱਡਾ, ਹੁਣ ਕਨੈਕਸ਼ਨ ਦੀ ਕੋਈ ਫੀਸ ਨਹੀਂ। ਤੁਹਾਨੂੰ ਇਹ ਦੱਸਦੀ, ਇਕੱਲੀ ਫਾਈਲ ਭਰਨੀ ਆ। ਮੰਨ ਲਓ ਤੁਸੀਂ 200 ਕਨੈਕਸ਼ਨ ਦੀ ਫਾਈਲ ਹੋਰ ਭਰ ਦਿਓ ਇੱਥੇ ਕਿ ਅਸੀਂ ਟੂਟੀ ਦਾ ਕਨੈਕਸ਼ਨ ਲੈਣਾ ਹੈ, ਤਾਂ ਉਹ ਲੱਗਿਆ ਹੀ ਆ, ਸਾਨੂੰ ਤਾਂ ਪਤਾ ਹੈਗਾ ਹਰੇਕ ਦੇ, ਪਰ ਫਾਈਲ ਕਾਗਜ਼ਾਂ 'ਚ ਭਰ ਦੋ, ਬਿੱਲ ਤਾਂ ਬਾਅਦ ਦੀ ਗੱਲ ਆ। ਉਸ ਫਾਈਲ ਦੇ ਮੁਤਾਬਕ ਤੁਹਾਡਾ ਉਹ ਜਿਹੜਾ ਟੈਂਕ ਹੈਗਾ ਜਾਂ ਜਿਹੜੀ ਤੁਹਾਡੀ ਟੈਂਕੀ ਆ ਜਾਂ ਜਿਹੜੀਆਂ ਪਾਈਪਾਂ ਪੈਣੀਆਂ, ਉਹਦੀ ਕਪੈਸਿਟੀ ਵੱਧ ਜਾਂਦੀ ਆ। ਮੇਰਾ ਸਮਝ ਕੇ ਨਾ, ਜਿੱਥੇ ਦਾ ਇੱਕ ਤਾਂ 5 ਘਰਾਂ ਨੂੰ ਪਾਣੀ ਆਉਣਾ ਤੇ ਕਿੱਥੇ 10 ਨੂੰ ਆਉਣਾ, ਡਬਲ ਹੋ ਜਾਊਗਾ। ਕਾਗਜ਼ਾਂ 'ਚ ਜਾਂਦਾ ਸਾਰਿਆਂ ਦੇ ਟੂਟੀਆਂ ਲੱਗੀਆਂ, ਪਰ ਕਾਗਜ਼ਾਂ 'ਚ ਆਪਾਂ ਕਨੈਕਸ਼ਨ ਨਹੀਂ ਲਿਆ। ਵਾ ਜੇ ਕਨੈਕਸ਼ਨ ਦੀ ਫਾਈਲ ਹੀ ਭਰ ਦੋ, 1 ਰੁਪਿਆ ਫੀਸ ਨਹੀਂ, ਤੇ ਉਹਦੇ ਮੁਤਾਬਕ ਉਹਦਾ ਡਿਜ਼ਾਈਨ ਬਣ ਜਾਂਦਾ ਪਾਈਪਲਾਈਨ ਦਾ, ਟੈਂਕ ਦਾ, ਸਾਰੇ ਤੁਹਾਡਾ ਮੋਗਾ ਵੀ ਵੱਡਾ ਹੋ ਜਾਊਗਾ ਜਿਹੜਾ ਪਾਣੀ ਆਉਂਦਾਗਾ, ਕਿਉਂਕਿ ਵੱਧ ਹੋ ਗਈ ਗਿਣਤੀ ਕਨੈਕਸ਼ਨਾਂ ਦੀ। ਸੋ ਇਹ ਤੁਸੀਂ ਜ਼ਰੂਰ ਸਾਰੇ ਜਾਣੇ ਇੰਨਾ ਕੁ ਸਾਡਾ ਸਾਥ ਦਿਓ। ਇੱਕ ਮੱਲਾ ਪੱਤੀ ਦੀ ਧਰਮਸ਼ਾਲਾ ਮੇਰੇ ਜ਼ਬਾਨੀ ਜ਼ਿਆਦਾ ਗਾ, ਉਹਦਾ ਵੀ ਮੈਂ ਇਹਨਾਂ ਨੂੰ ਕਹਿਤਾ ਬੀਡੀਪੀਓ ਸਾਹਿਬ ਨੂੰ ਕਿ ਉਹਨਾਂ ਦੀ ਧਰਮਸ਼ਾਲਾ ਵੀ ਤੁਹਾਡੀ ਉਹ ਜਿਹੜੀ ਕਰਨ ਵਾਲਾ ਕੰਮ ਹੈਗਾ।
ਹਾਂ ਜੀ, ਉਹਦਾ ਹੀ
ਸੈਕਟਰੀ ਸਾਹਿਬ ਖੜੇ ਆ, ਬੀਡੀਪੀਓ ਸਾਹਿਬ ਖੜੇ ਆ। ਬੀਡੀਪੀਓ ਸਾਹਿਬ, ਤੁਸੀਂ ਇੱਕ ਦਿਨ ਆਪ ਆ ਕੇ ਤੁਸੀਂ ਇੱਥੇ ਆ ਜਾਓ, ਸਰਪੰਚ ਸਾਹਿਬ ਸਾਰਿਆਂ ਨੂੰ ਨਾਲ ਲੈ ਕੇ ਬੈਠ ਕੇ ਜਿਹੜੇ ਜਿਹੜੇ ਕੰਮਾਂ ਦਾ ਐਸਟੀਮੇਟ ਲਾ ਲਿਓ। ਇਹਨਾਂ ਸਪੈਸ਼ਲ ਪੈਸਾ ਇੱਥੇ ਇਕੱਲੇ ਪਿੰਡ ਵਾਸਤੇ ਉਸੇ ਆਪਾਂ ਲਿਆਵਾਂਗੇ ਤਾਂ ਕਿ ਆਪਣੇ ਇਸ ਨਗਰ ਦਾ ਵਿਕਾਸ ਹੋ ਜੇ। ਮੈਂ ਦੁਬਾਰਾ ਫੇਰ
ਇੱਕ ਹੋਰ ਸੀ ਜਿਹੜੀ ਆਪਾਂ ਟੂਟੀ ਦੀ ਗੱਲ ਕਰਦੇ ਹਾਂ ਜੀ, ਪਿੰਡ ਦੇ ਵਿੱਚ ਪਾਈਪਲਾਈਨ ਇੱਥੇ ਨਾ ਜੀ, ਆਹ ਪਿੰਡ ਆ ਮੱਲਾ ਬੱਤੀ ਵਾਲੀ, ਇੱਥੇ ਮੰਨ ਕੇ ਚੱਲੋ 12 ਫੁੱਟ ਡੂੰਘੀ ਹੈ। ਹਾਂ, ਪਾਈਪਲਾਈਨ ਸਾਰੇ ਪਿੰਡ 'ਚ ਦੁਬਾਰੇ ਪਵੇ ਤਾਂ ਕਨੈਕਸ਼ਨ ਲੈਣ ਤਾਂ ਆਪਾਂ ਬਿੱਲ ਲੈਂਦੇ ਹੋ।
ਦੁਬਾਰੇ ਪਾਉਣ ਵਾਲੀ ਆ, ਉਹੀ ਗੱਲ ਆ ਨਾ, ਇੱਕ ਵਾਰੀ ਤੁਸੀਂ 50-60 ਕਨੈਕਸ਼ਨ ਮੈਂ ਇੱਥੇ ਭੇਜ ਦੂੰ ਐਸਡੀਓ ਨੂੰ, ਤੁਸੀਂ ਸਮਝਦੇ ਨੇ, ਉਹਦੀ ਕੋਈ ਫੀਸ ਨਹੀਂ, ਉਹਦਾ ਅਪਲਾਈ ਕਰਨਾ ਨਾ ਹਜੇ, ਉਹਦੇ ਮੁਤਾਬਕ ਹੀ ਦੁਬਾਰੇ ਡਿਜ਼ਾਈਨ ਬਣਾ ਕੇ ਪਾਈਪਾਂ ਪੈਣਗੀਆਂ ਨਾ ਵੀ ਇੰਨੇ ਕਨੈਕਸ਼ਨ ਨਵੇਂ ਦੇਣੇ ਆ, ਤੁਸੀਂ ਸਮਝਦੇ ਨਹੀਂ।
ਨਹੀਂ ਕਨੈਕਸ਼ਨ ਨਹੀਂ, ਅਪਲਾਈ ਤਾਂ ਕਰਾ ਦਿਆਂਗੇ ਜੀ।
ਉਹਦੇ ਇੱਕ ਵਾਰੀ ਸਾਨੂੰ ਫਾਈਲਾਂ ਆ ਜਾਣ, ਮੈਂ ਸੁਣ ਕੇ ਜਾਊਂ ਜੀ ਕੱਲੀ ਕੱਲੀ ਗੱਲ। ਦੂਜੀ ਮੇਰੀ ਬੇਨਤੀ ਹੈ ਕਿ ਸਾਰਿਆਂ ਨੂੰ ਕਿ ਜਿੰਨੇ ਵੀ ਪਹੁੰਚੇ, ਮੈਂ ਮਾਤਾ ਜੀ ਦਾ, ਬਾਪੂ ਬਲਕੌਰ ਸਿੰਘ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਜੇ ਕਿਸੇ ਨੇ ਕੋਈ ਗੱਲ ਕਰਨੀ ਹੈਗੀ, ਬੈਠ ਕੇ ਮੈਨੂੰ ਦੱਸ ਸਕਦਾ। ਦੂਜੀ ਬੇਨਤੀ ਆ ਕਿ ਆਪਾਂ ਪਿੰਡ ਦੇ ਵਿਕਾਸ ਦੇ ਲਈ ਸਾਰੇ ਸਿਰ ਜੋੜ ਕੇ, ਪਿੰਡਾਂ ਦੇ ਏਰੀਏ ਦੇ ਵਿਕਾਸ ਲਈ ਸਾਰੇ ਸਿਰ ਜੋੜ ਕੇ ਚੱਲੀਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।